ਲਓ ਜੀ ਦੋਸਤੋ, ਭਿੱਖੀਵਿੰਡ ਖੜੇ ਆ। ਭਿੱਖੀਵਿੰਡ ਦੇ ਵਿੱਚ ਤੁਹਾਨੂੰ ਪਤਾ ਕਿ ਟ੍ਰੈਫਿਕ ਕਿੰਨੀ ਆ, ਟ੍ਰੈਫਿਕ ਦਾ ਮੰਦਾ ਹਾਲ ਆ। ਇਸ ਕਰਕੇ ਪ੍ਰਸ਼ਾਸਨ ਨੇ ਆਪਣਾ ਪੱਲਾ ਝਾੜਨ ਵਾਸਤੇ ਇੱਕ ਬੰਨੇ ਤੇ ਉੱਥੇ ਬੈਰੀਕੇਡ ਲਾਏ ਆ, ਇੱਥੋਂ ਪੱਥਰ ਲਾਏ ਆ। ਇਹ ਬਲੇਰ ਰੋਡ ਤੇ ਸਾਹਮਣੇ ਦੇਖੋ ਪੱਥਰ ਲੱਗੇ ਆ। ਆ ਮੈਂ ਤੁਹਾਨੂੰ ਇਸ ਕਰਕੇ ਦਿਖਾਉਣਾ ਚਾਹੁੰਦਾ ਹਾਂ ਕਿ ਆਹ ਜਿਹੜਾ ਪੱਥਰ ਆ, ਵੇਖੋ ਕਿੱਥੇ ਪਿਆ ਸੜਕ ਦੇ ਵਿੱਚ ਆ। ਅੰਮ੍ਰਿਤਸਰ ਵੱਲੋਂ ਬੱਸ ਆ ਰਹੀ ਆ, ਇਹ ਪੱਥਰ ਸੜਕ ਦੇ ਵਿੱਚ ਪਿਆ ਹੈ। ਜੇ ਰਾਤ ਬਰਾਤੇ ਕੋਈ ਤੇਜ਼ ਗੱਡੀ ਜਾਂ ਕੋਈ ਇੱਥੇ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਆ? ਇਹ ਵੇਖੋ ਕਿੰਨੀਆਂ ਅਣਗਹਿਲੀਆਂ, ਕਿੰਨੀਆਂ ਨਾਕਾਮੀਆਂ ਕਿ ਇਹ ਜਿਹੜਾ ਪੱਥਰ ਆ ਬਿਲਕੁਲ ਹੀ ਇੱਥੋਂ ਪੱਥਰ ਇਹ ਲਾਇਆ ਕਿ ਇੱਥੋਂ ਘੁੰਮ ਕੇ ਲੋਕ ਜਾਣਗੇ, ਪਰ ਇੱਥੇ ਆ ਪੱਥਰ ਦਾ ਕੀ ਕਾਰਨ ਆ? ਇੱਥੇ ਜਿਹੜਾ ਹੀ ਬਿਲਕੁਲ ਆ ਵੇਖੋ, ਅੰਮ੍ਰਿਤਸਰ ਰੋਡ ਤੋਂ ਆਹ ਜਿਹੜਾ ਸਾਹਮਣੇ ਅੰਮ੍ਰਿਤਸਰ ਰੋਡ ਪੈ ਰਿਹਾ, ਇੱਧਰ ਜਿਹੜਾ ਬਲੇਰ ਰੋਡ ਪੈ ਰਿਹਾ ਤੇ ਇੱਧਰੋਂ ਪੈ ਰਿਹਾ। ਵੇਖੋ ਆ ਮੁੜ ਰਿਹਾ, ਪੱਥਰ ਦੋ ਲਾਏ ਆ, ਪਰ ਆਹ ਜਿਹੜਾ ਪੱਥਰ ਆ ਇਹ ਬਿਲਕੁਲ ਇੱਥੇ ਅੰਮ- ਵਿੱਚ ਆ ਰੋਡ ਦੇ। ਆ ਵੇਖੋ, ਜੇ ਰਾਤ ਬਰਾਤੇ ਕਿਸੇ ਦਾ ਕੋਈ ਨੁਕਸਾਨ ਹੋ ਜਾਂਦਾ ਹੈ, ਇੱਥੇ ਜ਼ਿੰਮੇਵਾਰ ਕੌਣ ਆ? ਮੈਂ ਬੇਨਤੀ ਕਰਦਾ ਹਾਂ ਭਿੱਖੀਵਿੰਡ ਦੇ ਡੀਐਸਪੀ ਸਾਹਿਬ ਸਰਦਾਰ ਪ੍ਰੀਤਇੰਦਰ ਸਿੰਘ ਜੀ ਨੂੰ ਕਿ ਇਹਦਾ ਕੋਈ ਹੱਲ ਕੀਤਾ ਜਾਵੇ। ਕਿਸੇ ਦਾ ਕੋਈ ਨੁਕਸਾਨ ਹੋ ਜਾਂਦਾ ਤੇ ਇਸ ਦਾ ਕੌਣ ਜ਼ਿੰਮੇਵਾਰ ਆ? ਆਹ ਦੇਖੋ ਪੱਥਰ ਦੇ ਹਾਲਾਤ, ਇਹ ਪੱਥਰ ਬਿਲਕੁਲ ਸੜਕ 'ਚ ਪਿਆ ਹੈ।